ਮਿੰਟੂ ਜੀ, ਕਾਫੀ ਸਾਰੀਆਂ ਗੱਲਾਂ ਅਜੇ ਤੇ ਜੁੜੀਆਂ ਪਈਆਂ ਨੇ। ਇੱਕ ਮਿੱਤਰ ਥੋੜ੍ਹਾ ਜਿਹਾ ਇਹ ਵੀ ਪੁੱਛ ਰਹੇ ਸੀਗੇ ਕਿ ਹੜ੍ਹਾਂ ਦੇ ਬਾਰੇ ਵੀ ਕੋਈ ਜਾਣਕਾਰੀ ਜੇ ਕੋਈ ਹੈ ਅਪਡੇਟ ਤੇ ਉਹ ਵੀ ਸਾਨੂੰ ਸਾਂਝੀ ਕਰ ਦਿਓ ਨਾਲ ਨਾਲ।
ਨਹੀਂ, ਹੜ੍ਹਾਂ ਦਾ ਤਾਂ ਦੇਖੋ, ਇੱਕ ਤੇ ਇਹ ਆ ਕਿ ਸਸਰਾਲੀ ਵਾਲਾ ਜਿਹੜਾ ਬੰਨ ਸੀਗਾ, ਉਹਦੇ ਵਿੱਚ ਇਹ ਗੱਲਾਂ ਨਿਕਲ ਕੇ ਆਈਆਂ ਕਿ ਉਹ ਅਫਵਾਹ ਹੈ। ਡੀਸੀ ਸਾਹਿਬ ਨੇ ਕਨਫਰਮ ਕੀਤਾ ਹੈ ਕਿ ਬਾਈ ਇਹ ਅਫਵਾਹਾਂ ਨੇ, ਕੁਝ ਵੀਡੀਓਜ਼ ਵਗੈਰਾ ਆਪਾਂ ਦੇਖਿਆ।
ਜੀ।
ਲੁਧਿਆਣਾ ਨੇੜੇ ਸਤਲੁਜ ਦਾ ਬੰਨ ਟੁੱਟਣ ਦੀਆਂ ਅਫਵਾਹਾਂ ਨਾ ਫੈਲਾਓ, ਵੱਲੋਂ ਡੀਸੀ ਲੁਧਿਆਣਾ, 5 ਸਤੰਬਰ 2025।
ਜੀ।
ਠੀਕ ਹੈ ਜੀ, ਇੱਕ ਤੇ ਇਹ ਚੀਜ਼ ਆ। ਉਧਰ ਘੱਗਰ ਦਾ ਜਿਹੜਾ ਪੀਕ ਆ, ਉਹ ਇਸ ਵੇਲੇ ਦੇਵੀਗੜ੍ਹ ਨੂੰ ਪਾਰ ਕਰ ਰਿਹਾ, ਯਾਨੀ ਜਿਹੜਾ ਪਠਾਨ ਮਾਜਰਾ ਏਰੀਆ, ਹਰਮੀਤ ਸਿੰਘ ਪਠਾਨ ਮਾਜਰਾ ਵਾਲਾ, ਜਿੱਥੇ ਕਹਾਣੀ ਸਟਾਰਟ ਹੋਈ।
ਹੂੰ ਜੀ।
ਆਉਂਦੇ 48 ਘੰਟਿਆਂ ਤੱਕ ਇਹ ਖਨੌਰੀ ਪੂਰਾ ਚੜ੍ਹ ਕੇ ਖਤਰੇ ਦਾ ਨਿਸ਼ਾਨ ਜਿਹੜਾ ਪਾਰ ਕਰ ਲਵੇਗਾ। ਇਹ ਤੇ ਕਹਿ ਲਓ ਹੈਗੀ ਆ ਤਸਵੀਰ ਇਸ ਵੇਲੇ ਦੀ ਘੱਗਰ ਵਾਲੀ।
ਹੂੰ
ਠੀਕ ਹੈ ਜੀ। ਉੱਦਾਂ ਅੱਜ ਤੋਂ ਮੋੜਾ ਪੈਣਾ ਥੋੜਾ ਆਪਾਂ ਕਹਿ ਲਈਏ ਕਿ ਸ਼ੁਰੂ ਆ। ਜਿਵੇਂ ਹਰੀਕੇ ਦਾ ਜਿਹੜਾ ਆਊਟਫਲੋ ਸੀਗਾ, ਉਹ ਜਿੱਦਾਂ ਤੁਸੀਂ ਵੇਖੋਗੇ 3,29,000 ਤੇ ਆਪਾਂ ਇੱਕ ਦਿਨ ਕਿਹਾ ਸੀ, ਤਾਂ ਉਹ ਮੇਰੇ ਖਿਆਲ ਦੇ ਨਾਲ 2,90,000 ਕੁ ਕਿਊਸਿਕ ਤੇ ਆ ਗਿਆ, ਯਾਨੀ ਘਟ ਗਿਆ।
ਹਾਂਜੀ। ਘੱਟ ਗਿਆ ਜੀ।
ਠੀਕ ਹੈ ਜੀ। ਹਾਂ, ਡੈਮਾਂ ਚੋਂ ਪਾਣੀ ਜਿਹੜਾ ਨਿਕਲ ਰਿਹਾ, ਉਹ ਆਪਾਂ ਅੱਗੇ ਦੱਸਿਆ ਸੀਗਾ ਕਿ ਸ਼ਾਇਦ ਹੁਣ ਇਹਨਾਂ ਦੀ ਜਾਗ ਖੁੱਲੀ ਆ, ਤਿਆਰੀ ਆ ਕਿ ਭਾਈ ਜੇ ਅਸੀਂ ਮਤਲਬ ਕਿ ਕੱਲ੍ਹ ਨੂੰ ਕੋਈ ਹੋਰ ਸਪੈਲ ਚੱਲਦੇ ਆ ਮਾਨਸੂਨ ਦਾ ਵੀ, ਜਿਵੇਂ ਸੰਭਾਵੀ ਹੈ, ਪੇਸ਼ੀਨਗੋਈ ਹੈ ਕਿ 15 ਕੁ ਸਤੰਬਰ ਦੇ ਆਸ-ਪਾਸ ਪੇਸ਼ੀਨਗੋਈ ਹੈ ਕਿ ਕੋਈ ਸਪੈਲ ਵੱਡਾ ਜਿਹੜਾ ਉਹ ਲੱਗ ਸਕਦਾ ਹੈ, ਤਾਂ ਉਦੋਂ ਤੱਕ ਅਸੀਂ ਪ੍ਰਪੇਅਰ ਹੋ ਜਾਈਏ, ਪਰਪੱਕ ਹੋ ਜਾਈਏ, ਤਿਆਰ ਹੋ ਜਾਈਏ ਤੇ ਗੁੰਜਾਇਸ਼ 'ਚ ਆ ਜਾਈਏ ਕਿ ਜੇ ਕੋਈ ਪਾਣੀ ਆਉਂਦਾ ਵੀ ਆ ਤਾਂ ਸਾਡੀ ਸਟੋਰੇਜ ਉਨੀ ਕੁ ਹੋਵੇ ਕਿ ਉਹ ਪਾਣੀ ਅਸੀਂ ਆਸਾਨੀ ਦੇ ਨਾਲ ਮੈਨੇਜ ਕਰ ਲਈਏ।
ਹੂੰ ਹੂੰ ਜੀ। ਹੂੰ ਜੀ।
ਸਮਝਦੇ ਹੋ ਨਾ? ਤਾਂ ਇਹ ਇੱਥੇ ਜੇ ਕਹਾਣੀ ਖੜੀ ਆ। ਉੱਦਾਂ ਭਾਖੜਾ ਡੈਮ ਤੋਂ ਜੇ ਆਪਾਂ ਸਵੇਰੇ 7 ਵਜੇ ਦਾ ਡਾਟਾ ਲਈਏ ਤੇ ਉੱਥੇ ਆਊਟਫਲੋ 85,000 ਕਿਊਸਿਕ ਸੀ, ਜਦ ਕਿ ਇਨਫਲੋ ਯਾਨੀ ਜਿਹੜੀ ਆਮਦ ਹੈ ਉਹ ਘਟ ਕੇ 47,663 ਤੇ, ਯਾਨੀ ਦੁੱਗਣਾ ਕਿਉਂ ਕੱਢਿਆ ਜਾ ਰਿਹਾ?
ਹੂੰ ਹੂੰ ਬਚਾਉਣ ਵਾਸਤੇ।
ਕਿ ਉਹ ਜਿਹੜਾ ਵਾਟਰ ਲੈਵਲ ਹੈ ਉਹਨੂੰ ਥੱਲੇ ਲੈ ਆਈਏ।
ਹੂੰ ਜੀ।
ਠੀਕ ਹੈ ਨਾ ਜੀ? ਇਸ ਵੇਲੇ ਦੀ ਸੂਰਤ ਹਾਲ ਇਹ ਆ।
ਹੂੰ ਹੂੰ
ਪਰ ਜਿਵੇਂ ਆਪਾਂ ਗਿਣ ਰਹੇ ਸੀਗੇ ਤੇ ਜਿੱਦਾਂ ਦੀ ਆਪਣੀ ਅਸੈਸਮੈਂਟ ਸੀਗੀ ਓਵਰਆਲ, ਉਹਦੇ ਵਿੱਚ ਆਈਓ ਆ ਜਨਾਬ ਕਿ ਫਾਜ਼ਿਲਕਾ ਬਹੁਤ ਵੱਡਾ ਪੀੜਤ ਬਣ ਗਿਆ ਇਸ ਮਾਮਲੇ 'ਚ।
ਜੀ।
ਇਹ ਏਰੀਆ ਜਿਹੜਾ ਹੈ ਨਾ ਜੀ, ਜਿਵੇਂ ਜਿਵੇਂ ਮਤਲਬ ਕਿ ਆਪਾਂ ਥੱਲੇ ਥੱਲੇ ਦੇਖਦੇ ਆ ਸਤਲੁਜ ਵਾਲੇ ਪਾਸੇ, ਤਾਂ ਇੱਥੇ ਸਮੱਸਿਆ ਜਿਉਂ ਦੀ ਤਿਉਂ।
ਹੂੰ ਥੱਲੇ ਨੂੰ, ਹਾਂਜੀ, ਇਸ ਏਰੀਆ ਨੂੰ ਜਾਂਦੇ। ਹੂੰ
ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਡੇ 1 ਕਿ ਅਸਲ ਦੇ ਵਿੱਚ ਜਿਹੜੀ ਬਰਬਾਦੀ ਹੈ ਸ਼ੁਰੂ ਤੇ ਪਹਾੜਾਂ ਤੋਂ ਹੁੰਦੀ ਹੈ, ਇਹ ਖਤਮ ਬਾਰਡਰ ਤੇ ਹੁੰਦੀ ਹੈ ਜੀ।
ਹੂੰ ਖਤਮ ਬਾਰਡਰ ਤੇ, ਬਿਲਕੁਲ ਇਹ ਸਭ ਤੋਂ ਥੱਲੇ ਵਾਲੇ ਏਰੀਏ ਦੇ ਵਿੱਚ ਆ ਕੇ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਸੁਖਬੀਰ ਬਾਦਲ ਹੋਰਾਂ ਦੀ ਗੱਲ ਆਪਾਂ ਕਰ ਚੁੱਕੇ ਹਾਂ, ਜੋ ਵਧੀਆ ਕਰ ਰਿਹਾ ਪਹਿਲੇ ਦਿਨ ਤੋਂ ਹੀ ਇੱਕੋ ਹੀ ਗੱਲ ਹੁੰਦੀ ਹੈ ਕਿ ਜੋ ਵੀ ਵਧੀਆ ਕਰ ਰਿਹਾ ਆਪਾਂ ਹਰੇਕ ਬੰਦੇ ਦੀ ਪ੍ਰਸ਼ੰਸਾ ਕਰਦੇ ਹਾਂ।
ਨਹੀਂ ਨਹੀਂ, ਦੇਖੋ ਅਸੀਂ ਕਿਸੇ ਨੂੰ ਕੋਈ ਐਕਸਟਰਾ ਉਹ ਨਹੀਂ ਕਰਦੇ, ਪਰ ਅੱਛੀਆਂ ਗੱਲਾਂ ਲੱਗਦੀਆਂ ਨੇ ਕਈ ਵਾਰ ਯਾਰ।
ਹੂੰ
ਠੀਕ ਹੈ ਨਾ? ਜੇ ਸਰਦੇ ਪੁੱਜਦੇ ਹੋ, ਰੱਬ ਨੇ ਜਿੰਨਾ ਕੁਝ, ਮੈਂ ਵੈਸੇ ਕਿਸੇ ਨੂੰ ਨਹੀਂ ਕਹਿੰਦਾ ਹੁੰਦਾ ਕਿ ਤੂੰ ਦੇ, ਕਿਉਂਕਿ ਨਾ ਆਪਾਂ ਕਿਸੇ ਨੂੰ ਮਜਬੂਰ ਕਰੀਏ ਤੂੰ ਆਹ ਨਹੀਂ ਕੀਤਾ।
ਜੀ।
ਜੋ ਆਪਾਂ ਸਰਦਾ ਵਰਦਾ ਹੈ ਤੇ ਬਸ ਆਪਦੇ ਵਿੱਤ ਅਨੁਸਾਰ ਕਰ ਲਈਦਾ, ਠੀਕ ਹੈ ਯਾਰ, that's it, that's it.
ਚੁੱਪ ਚਪੀਤੇ, ਹਾਂਜੀ ਜੀ। ਹੂੰ।
ਪਰ ਕਿਸੇ ਨੂੰ ਵੀ ਨਹੀਂ ਕਹਿੰਦੇ ਕਿ ਤੂੰ ਕਰ ਹੀ ਕਰ, ਕੀ ਪਤਾ ਅਗਲੇ ਦੀ ਮਨਸ਼ਾ ਨਾ ਹੋਵੇ, ਅਗਲੇ ਦੀ ਭਾਵਨਾ ਨਾ ਹੋਵੇ, ਠੀਕ ਹੈ ਨਾ?
ਜੀ। ਹੂੰ।
ਇੱਕ ਨਾ ਪਾਵਨ ਤੁਕ ਹੈਗੀ ਹੈ ਤੁਕ, ਮੈਂ ਸ਼ਾਇਦ ਗਲਤ ਨਾ ਬੋਲ ਜਾਵਾਂ, ਮੈਨੂੰ ਹਮੇਸ਼ਾ ਡਰ ਲੱਗਾ ਰਹਿੰਦਾ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਗੁਰਬਾਣੀ ਦਾ ਫਰਮਾਨ ਆ।
ਜੀ। ਹੂੰ।
ਇੱਥੇ ਮੈਨੂੰ ਜ਼ਰੂਰ ਦੱਸਣਾ ਜੇ ਮੈਂ ਗਲਤ ਹੋਇਆ ਤਾਂ ਮੈਂ ਨਾਲ ਦੀ ਨਾਲ ਮਾਫੀ ਮੰਗ ਲਊਂਗਾ।
ਹਾਂਜੀ ਹਾਂਜੀ।
ਉਹਦਾ ਭਾਵ ਇਹੀ ਹੁੰਦਾ ਹੈ, ਠੀਕ ਹੈ ਨਾ ਜੀ?
ਹੂੰ।
ਤਾਂ ਮਤਲਬ ਕਿ ਕੋਈ ਆਪਾਂ ਮਜਬੂਰ ਕਰਕੇ ਕਿਸੇ ਨੂੰ ਚੱਟੀ ਭਰਾਈਏ ਨਾ, ਨਾ ਉਹ ਗੁਣ ਤੇ ਨਾ ਉਹ ਉਪਕਾਰ ਚ ਹੈ, ਠੀਕ ਹੈ ਨਾ?
ਜੀ। ਹੂੰ। ਹੂੰ ਹੂੰ।
ਵੀ ਮਤਲਬ ਕਿ ਬੱਚਾ ਜਿਹੜਾ ਮਾਰੀਦਾ ਉਹ ਭਰ ਰਿਹਾ। ਹੁਣ ਜਿਵੇਂ ਆਪਾਂ ਕਹਿ ਦਈਏ ਕਿਸੇ ਨੂੰ ਕਿ ਫਸ ਗਿਆ ਕੋਈ, ਤੂੰ ਵੀ ਗੁਰਦੁਆਰੇ 21,000 ਚੜਾ ਦੇ, ਉਹ ਚੜਾ ਦਊਗਾ, ਠੀਕ ਹੈ, ਜਾਨ ਛਡਾਉਣੀ ਹੈ, ਪਰ ਉਹ ਗੁਣ ਉਪਕਾਰ ਨਹੀਂ।
ਜੀ। ਆਓ ਪਰ ਮਨ ਹੁੰਦਾ ਹੈ ਕਿ ਨਹੀਂ ਹੈ।
ਮਤਲਬ ਕਹਿਣ ਦਾ ਕੁਝ ਇਸ ਤਰ੍ਹਾਂ ਦਾ ਮਤਲਬ ਹੈ।
ਜੀ।
ਤਾਂ ਗੱਲ ਇਹ ਹੈ ਕਿ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਜੋ ਅੱਛਾ ਕਰ ਰਿਹਾ ਯਾਰ, ਜਿਹਦੇ ਕੋਲ ਹੈ, ਬਹੁਤ ਬੰਦੇ ਨੇ, ਠੀਕ ਹੈ ਨਾ?
ਹੂੰ। ਜੀ। ਹੂੰ ਹੂੰ ਹੂੰ।
ਆਮ ਆਦਮੀ ਪਾਰਟੀ ਦੇ ਕਿੰਨੇ ਵਧੀਆ ਯਾਰ, ਮਤਲਬ ਕਿ ਤੁਸੀਂ ਇਹ ਦੇਖੋ, ਬੈਂਸ ਸਾਹਿਬ ਦੀ ਆਪਾਂ ਗੱਲ ਕਰਦੇ ਸੀ ਕੱਲ, ਬੰਦੇ ਨੇ ਆਪਦੇ ਘਰ ਹੀ ਖੋਲਤਾ ਯਾਰ, ਕੀ ਰਹਿ ਗਿਆ ਪਿੱਛੇ?
ਹੂੰ।
ਵੀ ਜਿਹੜਾ ਮਰਜ਼ੀ ਆ ਜਾਓ, ਜੋ ਹੈਗਾ ਮੇਰੇ ਕੋਲ, ਦਵਾਈ ਆ, ਰੋਟੀ ਆ, ਰਿਹਾਇਸ਼, ਆ ਜਾਓ, ਘਰਾਂ ਦਾ ਐਡਰੈਸ ਦੇਤਾ, ਠੀਕ ਹੈ ਨਾ ਜੀ?
ਜੀ। ਜੀ ਜੀ।
ਕਿੱਡੀ ਵੱਡੀ ਗੱਲ ਹੈ ਯਾਰ।
ਹੂੰ ਹੂੰ।
ਉਹ ਵੀ ਪੋਲੀਟੀਸ਼ੀਅਨ ਲੋਕ ਨੇ ਜਿਹੜੇ ਇਸ ਵੇਲੇ ਬਾਹਰ ਘੁੰਮ ਰਹੇ ਆ।
ਬਿਲਕੁਲ।
ਮੈਂ ਇੱਕ ਖੁਲਾਸਾ ਕੀਤਾ ਸੀਗਾ ਕਿ ਇੱਕ ਇਹੋ ਜਿਹੀ ਵੀ ਸਾਡੀ ਕਮੇਟੀ ਹੈ ਵਿਧਾਨ ਸਭਾ ਦੀ, ਉਹਨਾਂ ਨੇ ਚਲੋ ਅਪਰੋਚ ਵੀ ਕੀਤਾ ਮੈਨੂੰ ਕਿ ਪਲੀਜ਼ ਇਹ ਨਾ ਕਰਿਓ, ਪਰ ਪੇਸ਼ਾ ਪੇਸ਼ਾ ਹੈ ਜੀ, ਠੀਕ ਹੈ ਜੀ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ, ਉਹ ਇੱਕ ਕਮੇਟੀ ਵਿਧਾਨ ਸਭਾ ਦੀ ਬੰਗਲੌਰ ਦੇ ਵਿੱਚ ਬੈਠ ਕੇ ਮੀਟਿੰਗਾਂ ਕਰ ਰਹੀ ਸੀ।
ਹੂੰ। ਹੂੰ।
ਮੈਨੂੰ ਪਤਾ ਲੱਗਿਆ ਨਿੱਜਰ ਸਾਹਿਬ ਦੀ ਅਗਵਾਈ 'ਚ ਸੀ। ਮੈਂ ਉਹਨਾਂ ਨੂੰ ਕਾਲ ਕੀਤੀ ਕਿ ਮੈਂ ਕਿਹਾ ਜੀ ਤੁਸੀਂ ਆਪਣੇ, ਮੈਂ ਤੁਹਾਨੂੰ ਕੋਈ ਰੋਕਣ ਵਾਲੀ ਅਥਾਰਟੀ ਨਹੀਂ ਹੈ, ਸਵਾਲ ਕਰਨ ਵਾਲਾ, ਤੁਸੀਂ ਆਪਣੇ ਮਨ ਨਾਲ ਦੱਸੋ ਕਿ ਤੁਹਾਡਾ ਪੰਜਾਬ 'ਚ ਹੋਣਾ ਬਣਦਾ ਸੀ ਕਿ ਨਹੀਂ, ਕਿਉਂਕਿ ਤੁਸੀਂ ਉਹ ਲੋਕ ਹੋ ਜਿਹੜੇ ਲੋਕ ਨੁਮਾਇੰਦੇ ਹੋ।
ਜੀ। ਹੂੰ। ਹੂੰ। ਜੀ। ਬਿਲਕੁਲ।
ਆਮ ਬੰਦਾ ਜਾਵੇ ਨਾ ਜਾਵੇ ਸਰ ਜਾਊਗਾ, ਠੀਕ ਹੈ ਜੀ, ਬਟ ਤੁਸੀਂ ਨੁਮਾਇੰਦੇ ਹੋ ਜਿਨ੍ਹਾਂ ਨੇ ਅਫਸਰਸ਼ਾਹੀ ਦੀ ਵੀ ਲਗਾਮ ਖਿੱਚ ਕੇ ਰੱਖਣੀ ਹੈ ਤੇ ਲੋਕਾਂ ਨੂੰ ਮੋਟੀਵੇਟ ਵੀ ਕਰਨਾ ਹੈ।
ਹੂੰ। ਜੀ। ਬਿਲਕੁਲ।
ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ, ਸਹਿਮਤ ਹੋ ਗਏ ਕਿ ਹਾਂ ਬਈ ਸਾਡਾ ਹੋਣਾ ਤਾਂ ਬਣਦਾ ਹੈ, ਆ ਜਾਵਾਂਗੇ ਜੀ ਅਸੀਂ, 2-3 ਦਿਨ ਪਹਿਲਾਂ ਆ ਗਏ ਸੀ।
ਹੂੰ। ਜੀ।
ਉਹ ਆਏ ਕਿ ਨਹੀਂ ਆਏ ਮੈਨੂੰ ਨਹੀਂ ਪਤਾ।
ਹੂੰ।
ਸੋ ਇਹ ਆ ਕਿ ਜੋ ਚੰਗਾ ਕਰ ਰਿਹਾ ਯਾਰ ਉਹ ਚੰਗਾ ਹੀ ਆ, ਡਜ਼ਨਟ ਮੈਟਰ ਕਿਹੜੀ ਪਾਰਟੀ ਦਾ ਉਹ, ਕਾਮਰੇਡ ਹੈ ਜਾਂ ਪੰਥਕ ਹੈ, ਕਾਂਗਰਸੀ ਹੈ, ਆਮ ਆਦਮੀ ਪਾਰਟੀ ਵਾਲਾ, ਚੰਗਾ ਕਰ ਰਿਹਾ ਯਾਰ, ਠੀਕ ਹੈ।
ਬਿਲਕੁਲ ਬਿਲਕੁਲ। ਹੂੰ। ਹੂੰ।
ਐ ਕੱਢ ਕੇ ਤੁਹਾਡੇ ਕੋਲ ਹੈਗੇ ਪੈਸੇ, ਇੱਦਾਂ ਕਿਸੇ ਨੇ ਮੰਗੇ ਵੀ ਆ ਤਕਲੀਫ ਹੈ, ਕੱਢ ਕੇ ਯਾਰ ਰੁੱਗ ਭਰ ਕੇ ਪੈਸੇ ਜੇ ਫੜਾਉਣੇ ਤਾਂ ਫਿਰ ਰੁੱਗ ਜਿਹੜਾ ਜੇਰਾ ਵੀ ਚਾਹੀਦਾ, ਠੀਕ ਹੈ ਨਾ ਜੀ?
ਜੀ। ਬਿਲਕੁਲ ਬਿਲਕੁਲ ਜੀ।
ਮਨਕੀਰਤ ਨੇ 5 ਕਰੋੜ ਐਲਾਨਿਆ, ਬਹੁਤ ਪੈਸੇ ਲੋਕਾਂ ਕੋਲ ਹੋਰ ਵੀ ਹੋਣਗੇ, 5 ਕਰੋੜ ਕੱਢਣ ਵਾਸਤੇ ਜੇਰਾ ਅਗਲੇ ਦਾ ਕਿੰਨਾ ਹੈ?
ਹੂੰ। ਜੀ। ਜਿਹੜਾ ਚਾਹੀਦਾ, ਬਿਲਕੁਲ।
ਕੋਈ ਕਹਿ ਰਿਹਾ ਮੈਂ ਇੰਨੇ ਘਰ ਬਣਾ ਦੂੰਗਾ, ਉਹਦਾ ਜੇਰਾ ਦੇਖੋ ਆਰਟਿਸਟ ਦਾ ਕਿੱਡਾ ਹੈ।
ਹੂੰ। ਜੀ। ਬਿਲਕੁਲ।
ਸਰ ਇੱਥੇ ਆਪਾਂ 5-7 ਹਜ਼ਾਰ ਟੈਕਸ ਬਚਾਉਣ ਲਈ ਝੂਠ ਬੋਲਦੇ ਅਸੀਂ ਇਹਦੇ ਜ਼ਰੀਏ। ਸਭ ਪਤਾ ਮੈਨੂੰ, ਸਭ ਪਤਾ ਜੀ।
ਬੋਲਦੇ ਆ, ਬੋਲਦੇ, ਸਭ ਬੋਲਦੇ ਜੀ। ਜੀ, ਖੈਰ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਦੋਸਤੋ ਤੁਹਾਡੀ ਸਾਰਿਆਂ ਦੀ ਨਾਲ ਜੁੜਨ ਵਾਸਤੇ।
ਆ ਗਏ ਨਿੱਜਰ ਸਾਹਿਬ, ਕਹਿੰਦੇ ਪ੍ਰੈਸ ਕਾਨਫਰੰਸ ਕੀਤੀ ਹੈ, ਚਲੋ ਠੀਕ ਹੋ ਗਿਆ ਜੀ।
ਜੀ, ਬਹੁਤ ਸ਼ੁਕਰੀਆ, ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਆ ਵਿਸ਼ੂ ਜੀ, ਸਰਹਾਲੀ ਵਾਲੀ ਗੱਲ ਹੁਣੇ ਹੋ ਚੁੱਕੀ ਹੈ ਜੀ, ਹੁਣੇ ਹੀ ਬਸ ਤੁਹਾਡੇ ਕਮੈਂਟ ਕਰਨ ਤੋਂ ਪਹਿਲਾਂ ਹੀ ਇਹ ਗੱਲ ਹੋਈ ਹੈ। ਤੁਸੀਂ ਭਾਵੇਂ ਥੋੜ੍ਹਾ ਜਿਹਾ ਪਿੱਛੇ ਹੋ ਕੇ ਦੁਬਾਰਾ ਸੁਣ ਸਕਦੇ ਹੋ। ਤੇ ਹਾਂਜੀ, ਰਵੀ ਮਹਿਤਾ ਜੀ ਦੱਸ ਰਹੇ ਨੇ ਕਿ ਆ ਗਏ ਨੇ ਨਿੱਜਰ ਸਾਹਿਬ, ਉਹਨਾਂ ਨੇ ਅਮਨ ਅਰੋੜਾ ਦੇ ਨਾਲ ਡੇਰਾ ਬਾਬਾ ਨਾਨਕ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਤੇ ਖੈਰ ਚਲੋ, ਮਿੰਟੂ ਜੀ, ਆਪਾਂ ਗੱਲ ਕਰ ਰਹੇ ਸੀਗੇ ਕੇਜਰੀਵਾਲ ਸਾਹਿਬ ਹੋਰਾਂ ਦੀ, ਮੈਂ ਉੱਥੇ ਜੀ ਥੋੜ੍ਹਾ ਜਿਹਾ ਜੋੜ ਕੇ ਰੱਖਦਾ। ਉਹ ਕੀ ਦੇ ਕੇ ਗਏ, ਕੀ ਨਹੀਂ ਦੇ ਕੇ ਗਏ, ਉਹ ਤੇ ਗੱਲ ਹੋ ਗਈ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਪੰਜਾਬ ਵਾਲੇ ਕੋਸ਼ਿਸ਼ ਜ਼ਰੂਰ ਕਰ ਰਹੇ ਆ ਕਿ ਕੇਂਦਰ ਦੀ ਟੀਮ ਤੋਂ ਮੁਆਵਜ਼ਾ ਵਧਾਉਣ ਵਾਸਤੇ ਅਸੀਂ ਜ਼ੋਰ ਲਾਈਏ। ਮੁਆਵਜ਼ਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਕਿ ਬਹੁਤ ਥੋੜ੍ਹਾ ਹੁੰਦਾ ਹੈ, ਤਾਂ ਹੁਣ ਇਹ ਕਹਿ ਰਹੇ ਕਿ 50,000 ਮੁਆਵਜ਼ਾ ਤੇ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਵਧਾਇਆ ਜਾਵੇ। ਕੋਈ ਇਸ ਤਰ੍ਹਾਂ ਦਾ ਚੱਲ ਰਹੀ ਹੈ ਕੋਸ਼ਿਸ਼ ਜਾਂ ਇਹਦਾ ਕੋਈ ਫਾਇਦਾ ਵੀ ਆਪਾਂ ਨੂੰ ਹੋਣ ਵਾਲਾ?
ਨਹੀਂ, ਕੇਂਦਰੀ ਟੀਮਾਂ ਜਦੋਂ ਆਉਣਗੀਆਂ, ਜਿਹੜੀਆਂ ਕਿ ਮੇਰੇ ਖਿਆਲ ਦੇ ਨਾਲ ਪੁੱਜੀਆਂ ਵੀ ਨੇ, ਤਾਂ ਪੰਜਾਬ ਸਰਕਾਰ ਦਾ ਯਤਨ ਤੇ ਹੋਏਗਾ ਨਾ।
ਜੀ, ਹੂੰ
ਦੇਖੋ, ਮਾਨ ਸਾਹਿਬ ਨੇ ਬਿਆਨ ਕੋਈ ਗਲਤ ਨਹੀਂ ਸੀ ਦਿੱਤਾ,
ਹੂੰ
ਠੀਕ ਹੈ ਨਾ ਜੀ, ਕਿ ਬਈ ਮੁਰਗੀਆਂ ਦਾ ਜਾਂ ਬੱਕਰੀਆਂ ਦਾ ਇਹ ਮੁਆਵਜ਼ਾ ਦੇਊਂਗਾ। ਅਸਲ 'ਚ ਹੁੰਦਾ ਕੀ ਹੈ ਕਿ ਜਿੱਦਾਂ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਕਿਸੇ ਕੁਦਰਤੀ ਵਿਪਤਾ ਕਰਕੇ, ਨੋਰਮਸ ਦੇ ਤਹਿਤ ਸ਼ਾਇਦ 4 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾ ਸਕਦਾ ਹੈ।
ਹੂੰ।